ਇਧਰ ਕਹਿੰਦੇ ਫੇਰ ਖਿਡਾਰੀ ਤਿਆਰ। ਬੱਲੇ, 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 ਬੱਲੇ।
ਓ ਬੱਲੇ, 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 ਬੱਲੇ। ਨੋ, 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 ਪੱਕੇ ਵਾਲੇ ਹੁਣ।
ਹੁਣ 15 ਬਾਲਾਂ ਦੇ ਕਹਿੰਦੇ 34
ਉਧਰਲੇ ਪਾਸੇ ਕਹਿੰਦੇ ਯਾਰ ਆਸਟ੍ਰੇਲੀਆ ਦੇ ਫਾਦਰ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਆ, ਉਹਨਾਂ ਦਾ ਕਹਿੰਦੇ ਵਿਸ਼ੇਸ਼ ਸਨਮਾਨ ਵੀ ਹੋਇਆ ਤੇ ਜਿਨ੍ਹਾਂ ਦੇ ਵੱਲੋਂ 7300 ਦਾ ਕਹਿੰਦੇ ਯੋਗਦਾਨ ਪੁੱਜਿਆ, ਬਹੁਤ ਵੱਡਾ ਕਹਿੰਦੇ ਧੰਨਵਾਦ ਆ। ਲਓ ਸਾਹਮਣੇ ਕਹਿੰਦੇ ਬਾਲਾਂ ਪਾਉਣ ਦੇ ਲਈ ਇਹ ਪੱਕੇ ਦੀ ਧਰਤੀ ਦਾ ਕਹਿੰਦੇ ਮੁੰਡਾ ਫੇਰ ਜਿਹੜਾ ਕਹਿੰਦੇ ਤਿਆਰ ਬਰ ਤਿਆਰ।
ਤੇ ਬੜਾ ਜੱਸ ਬੈਠਾ ਸਾਡਾ ਭਰਾ ਕਹਿੰਦੇ ਕੈਨੇਡਾ ਦੇ ਵਿੱਚ ਆ, ਕਹਿੰਦਾ ਬਿੱਲੀ ਮੈਚ ਜਿਤਾਉਂਦਾ ਨਾ, ਰੁਪਈਆ 5100 ਆਪਣੇ ਵੱਲੋਂ ਦਿੱਤਾ ਜਾਵੇਗਾ। ਬੰਦੇ ਬੜਾ ਜੱਸ ਕਹਿੰਦੇ ਬੈਠਾ ਕੈਨੇਡਾ ਦੀ ਧਰਤੀ ਤੇ, ਕਹਿੰਦਾ ਰੁਪਈਆ ਜਿਹੜਾ ਕਹਿੰਦੇ 5100 ਦਿੱਤਾ ਜਾਵੇਗਾ ਔਰ ਜੇ ਕਹਿੰਦੇ ਮੈਚ ਬਿੱਲੀ ਜਿਤਾਉਂਦਾ। ਪਰ ਉਧਰਲੇ ਪਾਸੇ ਕਹਿੰਦੇ ਤਕੜਾ ਹੋ ਰਿਹਾ ਮਿੱਤਰਾ, ਬਾਲ ਕਹਿੰਦੇ ਪੈ ਗਈ ਮੈਦਾਨ ਦੇ ਵਿੱਚ, ਫ੍ਰੀ ਹਿੱਟ।
ਬੱਲੇ ਬੱਲੇ, ਪਰ ਫ੍ਰੀ ਹਿੱਟ ਹੈ, ਫ੍ਰੀ ਹਿੱਟ ਹੈ। ਉਧਰਲੇ ਪਾਸੇ ਕਹਿੰਦੇ ਅਮਨ ਕੈਨੇਡਾ, ਹਰਮਨ ਸਾਊਦੀ ਅਰਬ, ਉਹਨਾਂ ਭਰਾਵਾਂ ਦੇ ਵੱਲੋਂ ਨੇਰੀ ਦੀ ਖੇਡ ਤੋਂ ਖੁਸ਼ ਹੋ ਕੇ ਜਿਹੜਾ ਕਹਿੰਦੇ 1100 ਰੁਪਇਆ ਨੇਰੀ ਦੇ ਲਈ ਹੈ। ਕੁਝ ਨਾ ਕੁਝ ਹੋਣਾ ਜ਼ਰੂਰ ਹੈ। ਲਓ ਪੈਂਦੀ ਬਾਲ, ਇੱਕ ਸਕੋਰ ਦੇ ਕਹਿੰਦੇ ਵਾਧੇ ਜਿਹੜਾ ਤਜਰਬਾ ਆ ਮੈਚ ਸੁੱਖੀ ਬੜਾ ਕੁਝ ਇੱਕ ਪਾਸੇ ਕਰੀ। ਸਾਹਿਬ, ਏਕਮ ਸਰਾਂ, ਗੁਰਸੇਵਕ ਸਿੰਘ ਜੀ ਸਰਪੰਚ ਸਾਹਿਬ, ਹੈਪੀ ਸਕੂਲ ਤੇ ਨਾਲ ਉਹਦੇ ਕਹਿੰਦੇ ਸਨਮਾਨ ਅਜੇ ਰਹਿੰਦੇ ਆ। ਸ਼ੁਭਕਰਨ ਸਿੰਘ ਜੀ ਅਮਰੀਕਾ, ਇਹ ਭਰਾ ਦੀ ਜਾਨ ਨਾ, ਇਹ ਆਪਣੇ ਸਨਮਾਨ ਜਿਹੜੇ ਜ਼ਰੂਰ ਪ੍ਰਾਪਤ ਕਰ
ਲੈ ਵੀ ਬੱਬੂ, ਉਧਰਲੇ ਪਾਸੇ ਕਿਉਂਕਿ ਸ਼ਾਮਾਂ ਢਲ ਗਈਆਂ, ਆਪਾਂ ਥੋੜਾ ਜਿਹਾ ਹੁਣ ਕਹਿੰਦੇ ਮੈਚ ਬਾਲ ਜਿਹੜੀ ਵਾਈਡ ਹੋ ਗਈ ਆ। ਖੇਡ ਮੈਦਾਨ ਦੇ ਮੇਰੇ ਮਿੱਤਰੋ, ਮੁੰਡਾ ਲਵੀ ਕਹਿੰਦੇ ਬਾਲਾਂ ਕਰਦਾ ਹੋਇਆ। ਇਹਦਾ ਕਹਿੰਦੇ ਮੱਤਾ ਪਿੰਡ ਆ ਮੁੰਡੇ ਦਾ, ਜ਼ਿਲ੍ਹੇ ਫਰੀਦਕੋਟ ਦੀਆਂ ਟੀਮਾਂ, ਜ਼ਿਲ੍ਹੇ ਫਰੀਦਕੋਟ ਦਾ ਟੂਰਨਾਮੈਂਟ ਖੇਡਿਆ ਜਾ ਰਿਹਾ ਤੇ ਕਹਿੰਦੇ ਬੜੀ ਵੱਡੀ ਰੌਣਕ ਅੱਜ ਦੇ ਮੇਲੇ ਦੀ ਆ। ਸਾਰੇ ਸਹਿਯੋਗੀ ਸੱਜਣਾਂ ਦਾ ਮੈਂ ਤਹਿ ਦਿਲੋਂ ਕਹਿੰਦੇ ਧੰਨਵਾਦ ਕਰਾਂਗਾ। ਲਓ ਉਧਰਲੇ ਪਾਸੇ ਕਹਿੰਦੇ ਖੇਡ ਮੈਦਾਨ ਦੇ ਦਾ ਬਾਲ ਪਾਉਣ ਦੇ ਲਈ ਕਹਿੰਦੇ ਲਵੀ ਵਧਿਆ ਹੋਇਆ, ਇਧਰ ਮੱਤੇ ਵਾਲਾ ਨੇ।
ਲਓ ਸਾਹਮਣੇ ਕਹਿੰਦੇ ਕੋਸ਼ਿਸ਼ ਵੱਡੀ ਕੀਤੀ ਹੈ। ਇਧਰਲੇ ਪਾਸੇ ਕਹਿੰਦੇ ਬਾਲਾਂ ਪਾਉਣ ਦੇ ਲਈ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ। ਗੁਰਪ੍ਰੀਤ ਸਿੰਘ ਜੀ ਪ੍ਰੈਸ ਰਿਪੋਰਟਰ ਜਿਹੜੇ ਵਿਸ਼ੇਸ਼ ਤੌਰ ਤੇ ਕਹਿੰਦੇ ਪਹੁੰਚੇ ਹੋਏ। ਪੁੱਤਰ ਹੈ ਜਿਹੜਾ ਕਹਿੰਦੇ ਬਾਲਾਂ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਤੇ ਵੀ ਪੱਕੇ ਵਾਲਿਆ, ਆਹ ਮੁੰਡਾ ਜਿੱਤ ਦੇ ਹਾਰ ਜੇ ਚੀੜ ਦੀ ਕਹਿੰਦੇ ਕੰਧ ਅੜ ਕੇ ਖੜ੍ਹਾ ਆਇਆ ਹੈ। ਇਹ ਸੁੱਖੀ ਆ ਮੱਤੇ ਦੀ ਧਰਤੀ ਦਾ।
ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ, ਇਹ ਤੂਫਾਨਾਂ ਵਰਗੇ ਖਿਡਾਰੀ ਆ। ਚੜ੍ਹਾਈ ਕਹਿੰਦੇ ਲਵੀ ਦੀ ਵੀ ਬਹੁਤ ਆ ਤੇ ਮੱਤੇ ਵਾਲਾ ਵੀ ਕਹਿੰਦੇ ਆਹ ਪੁਰਾਣਾ ਤੇ ਤਜਰਬੇਦਾਰ ਖਿਡਾਰੀ ਆ, ਜਿਹੜਾ ਉਧਰਲੇ ਪਾਸੇ ਕਹਿੰਦੇ ਕੋਸ਼ਿਸ਼ ਕਰਦਾ ਹੋਇਆ। ਸ਼ਾਮਾਂ ਢਲਦੀਆਂ ਜਾ ਰਹੀਆਂ ਨੇ ਏਰੀਆ ਤੇ ਟੀਮਾਂ ਕਹਿੰਦੇ ਟੌਪ ਦੀਆਂ ਖੇਡਦੀਆਂ ਨੇ। ਇਧਰ ਕਹਿੰਦੇ ਫੇਰ ਖਿਡਾਰੀ ਤਿਆਰ, ਮੁਕਾਬਲਾ, ਮੁਕਾਬਲਾ ਕਹਿੰਦੇ ਚੋਟੀ ਦਾ ਮੇਰੇ ਮਿੱਤਰੋ ਜਿਹੜਾ ਕਹਿੰਦੇ ਚੱਲ ਰਿਹਾ। ਸਾਊਂਡ ਵਾਲਾ ਵੀਰ ਆਹ ਮਾਈਕ ਦੇ ਕਹਿੰਦੇ ਸੈੱਲ ਚੇਂਜ ਕਰ ਦੇਵੇ, ਕਿਰਪਾ ਕਰਕੇ ਬੇਨਤੀ ਆ। ਗੱਲਾਂ ਕਹਿੰਦੇ ਹੋਣਗੀਆਂ ਮੇਰੇ ਵੀਰੋ, ਇਧਰਲੇ ਪਾਸੇ ਕਹਿੰਦੇ ਚਰਚੇ ਹੋਣਗੇ, ਵੱਡੀ ਕਹਿੰਦੇ ਗੱਲਬਾਤ ਆ। ਲੱਖਾ ਕਬੱਡੀ ਖਿਡਾਰੀ ਕਹਿੰਦਾ 9ਵੇਂ ਜਾਂ 10ਵੇਂ ਕਹਿੰਦੇ ਮਹੀਨੇ ਦੇ ਵਿੱਚ ਪਿੰਡ ਪੱਧਰ ਤੇ ਆਪਾਂ ਕਬੱਡੀ ਦੇ ਮੇਲੇ ਕਰਾਵਾਂਗੇ। ਇਧਰਲੇ ਪਾਸੇ
ਸਾਹਮਣੇ ਇਧਰਲੇ ਪਾਸੇ ਥੋੜ੍ਹੀ ਜਲਦੀ ਕਰੀਏ, ਇਧਰਲੇ ਪਾਸੇ ਮੰਗੇ ਦਾ ਬਹੁਤ ਵੱਡਾ ਤੇ ਮੱਤੇ ਵਾਲਾ, ਮੱਤੇ ਵਾਲਾ, ਮੱਤੇ ਵਾਲਾ। ਉਸ ਬੜੇ ਕਰੇ ਕਰੀ ਹੁੰਦਾ ਕਮਾਲ। ਅਨਮੋਲ ਆ ਪੱਕੇ ਦੀ ਧਰਤੀ ਦਾ। ਯਾਦਵਿੰਦਰ ਸੰਧੂ ਦਾ ਕਿਤੇ ਪੁੱਤਰ ਮੇਰੇ ਵੀਰੋ, ਬਾਲਾਂ ਪਾਉਣ ਲਈ ਤਿਆਰ।
ਪਾਸੇ ਕਹਿੰਦੇ ਮੁੰਡੇ ਕਹਿੰਦੇ ਬਹਿ ਜਾ, ਬਹਿ ਜਾ, ਕਹਿੰਦੇ ਕਰਾਈ ਤੇਰੇ ਆਉਂਦੇ ਆ। ਆ ਮੱਤੇ ਵਾਲਾ ਕਹਿੰਦੇ ਫੇਰ।
ਉਹ ਬਾਈ ਸਾਊਂਡ ਵਾਲਾ ਕਿੱਥੇ ਆ ਵੀਰੇ? ਐਡਾ ਵਧੀਆ ਮੈਂ ਤਾਂ ਬਈ ਇਹ ਬੋਲਦੇ ਚੰਗੇ ਨਹੀਂ ਲੱਗਦੇ ਬਾਰ-ਬਾਰ ਯਾਰ। ਆ ਜਾਓ ਭਰਾ ਬਣ ਕੇ, ਲਓ ਸਾਹਮਣੇ ਬਾਲਾਂ ਪਾਉਣ ਦੇ ਲਈ ਕਹਿੰਦੇ ਅਨਮੋਲ ਫੇਰ। ਇਹ ਪੱਕੇ ਦੀ ਧਰਤੀ ਦਾ ਤਿਆਰ ਬਰ ਤਿਆਰ ਹੈ। ਬਾਈ ਹਨੇਰਾ ਤੁਹਾਨੂੰ ਨਾ ਕਰੋ, ਕਰੋ, ਮੇਰੀ ਬੇਨਤੀ ਹੈ। 14 ਓਵਰ ਸਮਾਪਤ ਹੈ ਵੀਰੇ। ਲੈ ਵੀ 14 ਓਵਰ, 100 ਦੇ ਕਰੀਬ 46 ਹੋ ਗਏ। 78 ਰਹਿ ਗਏ, 36 ਬਾਲਾਂ 13 ਛੱਕੇ। ਵੀ ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ, ਤੇਰੀ ਹੱਥ ਉੱਤੇ ਨਾਨਕ ਨੇ ਲੁੱਟ ਹੈ ਮਚਾਈ। ਪਾਈ ਪਾਈ ਦਾ ਹਿਸਾਬ ਪੂਰਾ ਹੋ ਗਿਆ। ਗਿਆ ਖੁਦ ਨਾ ਨਵਾਬ ਕੋਲ ਬੋਲਿਆ, ਤੇਰੇ ਤੋਂ ਬਗੈਰ ਬਾਬਾ ਨਾਨਕਾ ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। 13 ਛੱਕੇ ਜਿਹੜੇ ਚਾਹੀਦੇ ਆ ਤੇ ਮੱਤੇ ਵਾਲਾ ਜਿੰਨਾ ਚਿਰ ਖੜਾਣਾ, ਇਹ ਛੱਕੇ ਮਾਰਨ ਦਾ ਕਹਿੰਦੇ ਦਮ ਰੱਖਦਾ ਹੈ। ਉਧਰਲੇ ਪਾਸੇ ਬਹੁਤ ਵੱਡਾ ਧੰਨਵਾਦ ਹੈ ਗੁਰਪ੍ਰੀਤ ਸਿੰਘ ਜੀ ਪ੍ਰੈਸ ਰਿਪੋਰਟਰ, ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੈ, ਬਹੁਤ ਬਹੁਤ ਧੰਨਵਾਦ ਹੈ। ਆ ਮੱਤੇ ਵਾਲਾ ਮੁੰਡਾ ਤੇ ਬਾਲਾਂ ਪਾਉਣ ਦੇ ਲਈ ਕਹਿੰਦੇ ਮੁੰਡਾ ਫੇਰ ਲਵੀ ਹੈ ਕਹਿੰਦੇ ਸੇਖੋਂ ਪਰਿਵਾਰ ਦਾ, ਜਿਹੜਾ ਕਹਿੰਦੇ ਵਧਿਆ ਆਇਆ ਇਹਦੇ ਵੀ ਥੋੜੇ ਸਮੇਂ ਤੇ ਕਹਿੰਦੇ ਕੈਨੇਡਾ ਮੁੰਡਾ ਤੇ ਆ ਕਹਿੰਦੇ ਮੱਤੇ ਵਾਲਾ, ਉਹ ਟੱਕਰ, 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 ਸਿਰੇ ਦੀ, ਸਿਰੇ ਦੀ, ਸਿਰੇ। ਓ ਬਾਈ ਯਾਰ ਲਵੀ ਦੇ ਨਾਂ ਤੇ ਤਾੜੀ ਤੂੜੀ ਦੇ ਮਾਰ ਦੋ।
ਟੱਕਰ ਟਿਕਾਣੇ ਦੀ ਆ, ਟੱਕਰ ਟਿਕਾਣੇ ਦੀ ਆ, ਇਹ ਟੱਕਰ ਟਿਕਾਣੇ ਦੀ ਆ। ਉਹ ਬੱਲੇ ਬੱਲੇ ਹੋ ਗਈ ਆ। ਆ ਮੈਚ ਨੇ ਕਹਿੰਦੇ ਲੋਕਾਂ ਦਾ ਧਿਆਨ ਜਿਹੜਾ ਆਪਣੇ ਵੱਲ ਖਿੱਚ ਲਿਆ ਹੁਣ। ਲਓ ਸਾਊਂਡ ਦੇ ਪਾਸੇ।
ਦੀਪ ਸਿੰਘ ਕੇਲਾ ਮੱਤੇ ਦੀ ਧਰਤੀ ਦਾ, ਉਹ ਟੱਕਰ ਟਿਕਾਣੇ ਦੀ।
ਉਹ ਬੱਲੇ, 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 ਬੱਲੇ। ਪਾਸੇ ਰਤਨ, ਰਤਨ, ਰਤਨ।
ਓ ਬੱਲੇ, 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 ਪੱਕੇ ਵਾਲਾ, ਪੱਕੇ ਵਾਲਾ ਕਿਆ। ਪੰਛੀ ਕਹਿੰਦੇ ਆਪਣੇ ਘਰਾਂ ਨੂੰ ਮੁੜਦੇ ਜਾ ਰਹੇ ਐ, ਪਰ ਮੁਕਾਬਲੇ ਇਧਰਲੇ ਪਾਸੇ ਕਿਹੜੇ ਕਿਹੜੇ ਸਿਰੇ ਦੇ ਖੇਡੇ ਜਾ ਰਹੇ ਐ, ਕਿਹੜੇ 41,000 ਜਿੱਤਣਾ।
ਲਓ ਉਧਰਲੇ ਪਾਸੇ ਕਹਿੰਦੇ ਜਿਹੜੀ ਪੈਂਦੀ ਬਾਲ ਮੈਦਾਨ ਦੇ ਜਾ, ਮੱਤੇ ਵਾਲਾ ਕਹਿੰਦੇ ਟਰਾਈ ਕਰਦਾ। ਇਹ ਗੱਲ ਕਹਿੰਦੇ ਸਮੇਂ ਦੀ ਆ। ਇਧਰ ਮੱਤੇ ਵਾਲਾ, ਮੱਤੇ ਵਾਲਾ, ਮੱਤੇ ਵਾਲਾ ਆਹ ਟਰਾਈ ਕਰਦਾ ਮੇਰੇ ਵੀਰੋ ਖੇਡ ਗਰਾਊਂਡ ਦੇ ਜਾ। ਉਹਨੂੰ ਪਤਾ ਵੀ ਆਹ ਫਿਰ ਕਹਿੰਦੇ
ਤਿਆਰ ਬਰ ਤਿਆਰ ਹੈ। ਆਹ ਬਾਲ ਤੇ ਕੁਦ ਨਾ ਕੁਦ, ਕੁਦ ਨਾ ਕੁਦ ਹੋਣਾ ਜ਼ਰੂਰ ਹੈ, ਪਰ ਪੈਂਦੀ ਹੋਈ ਪਾਸੇ ਜਲਦੀ ਕਰਨਾ ਪੈਣਾ ਹੈ। ਪੈਂਦੀ ਹੋਈ ਬਾਲ।
ਧਿਆਨ ਦੇ, ਗੱਲਾਂ ਕਹਿੰਦੇ ਵੱਡੀਆਂ ਨੇ। ਇਧਰ ਖੇਡ ਮੈਦਾਨ ਦੇ ਜਾ, ਆਓ ਸਾਹਮਣੇ ਕਹਿੰਦੇ ਟਰਾਈ ਕਹਿੰਦੇ ਕੀਤੀ ਆ।
ਲਓ ਸਾਹਮਣੇ ਕਹਿੰਦੇ ਬਾਲਾਂ ਪਾਉਣ ਦੇ ਲਈ ਲਵੀ ਪੱਕੇ ਵਾਲਾ, ਪੱਕੇ ਵਾਲਾ।
ਆਓ ਸਾਹਮਣੇ ਦੇ ਪਾਸੇ ਕਮਾਲ ਹੁੰਦੀ ਖੇਡ ਗਰਾਊਂਡ ਦੇ ਵਿੱਚ। ਐ ਹੌਲੀ ਕਰਕੇ ਮੰਜ਼ਿਲਾਂ ਸਰ ਹੁੰਦੀਆਂ ਨੇ, ਹੌਲੀ ਹੌਲੀ ਕਰਕੇ ਮੁੱਲ ਮਿਹਨਤਾਂ ਦੇ ਪੈਂਦੇ ਆ। ਆ ਕਹਿੰਦੇ ਨੌਜਵਾਨ ਖਿਡਾਰੀ ਮੇਰੇ ਵੀਰੋ ਵਿੱਕੀ ਆ, ਜਿਹਦਾ ਮੱਤਾ ਜਾ ਪਿਆ। ਖਿਡਾਰੀ ਕਹਿੰਦੇ ਬਾਲਾਂ ਪਾਉਣ ਦੇ ਲਈ ਵਧਿਆ ਹੋਇਆ ਵਿਸ਼ਾਲ ਤੇ ਕਹਿੰਦੇ ਇਧਰ ਬਿੱਲੀ, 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 ਬਿੱਲੀ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਆਓ ਕਹਿੰਦੇ ਟਰਾਈ ਕਹਿੰਦੇ ਕਿ 07 ਫੈਟ ਦਾ, ਮਾੜੇ ਮਿੱਧੇ ਦੁੱਧ ਨਹੀਂ ਪਚਾਉਂਦੇ ਬੱਲੇ। ਵਿਸ਼ਾਲ ਤੇ ਵਿੱਕੀ ਟੱਕਰ, ਟੱਕਰ, ਟੱਕਰ ਵਾਲਿਆ, ਮੁੰਡੇ ਨੇ ਬੰਦ ਓਵਰ ਪਾਉਣ ਵਾਲੀ ਗੱਲ ਕਰਤੀ ਆ। ਇਧਰ ਮੁੰਡੇ ਨੇ, ਇਧਰ ਕਹਿੰਦੇ ਫੇਰ ਇਹ ਬਿੱਲੀ, ਬਿੱਲੀ।
ਮੈਚ ਜਿੱਤ ਗਏ। ਉਹ ਜਿੱਤ ਗਈ ਪੱਕਾ।
ਤੇ ਸੈਕਿੰਡ ਰਹੀ ਟੀਮ ਜਿਹੜੀ ਕਹਿੰਦੇ ਮੱਤੇ ਦੀ, ਇੱਕ ਤਾੜੀ ਮਾਰੋ ਜਦੋਂ ਮੈਚ ਚੰਗਾ ਲੱਗਿਆ।
ਓ ਬਾਈ, ਕਿਵੇਂ ਲੱਗਾ ਕੰਮ? ਰੋਲਾ ਰੋਲਾ ਦੇ ਪਾ ਲੋ।
ਅੱਜ ਪਤਾ ਲੱਗਿਆ ਲੋਕਾਂ ਨੂੰ ਵੀ ਮੈਚ ਇਦਾਂ ਦੇ ਹੁੰਦੇ ਆ। ਲਓ, ਉਧਰਲੇ ਪਾਸੇ ਬਹੁਤ ਵੱਡਾ ਧੰਨਵਾਦ ਕਰਾਂਗੇ ਵੀਰ, ਸਾਡੇ ਵੱਡੇ ਮਾਨ ਭੇਜੇ ਆ ਸਾਡੇ ਭਰਾਵਾਂ ਨੇ। ਮੈਂ ਤਹਿ ਦਿਲੋਂ ਕਹਿੰਦੇ ਧੰਨਵਾਦ ਕਰਾਂਗਾ। ਅਮਰ ਕੈਨੇਡਾ ਵੀਰ ਸਾਡਾ, ਉਧਰਲੇ ਪਾਸੇ ਕਹਿੰਦੇ ਅਰਵਣ ਸਾਊਦੀ ਅਰਬਾ, ਉਧਰਲੇ ਪਾਸੇ ਕਹਿੰਦੇ ਬਹੁਤ ਵੱਡਾ ਕਹਿੰਦੇ ਧੰਨਵਾਦ ਕਰਾਂਗੇ। 9ਵੇਂ ਦਾ 10ਵੇਂ ਮਹੀਨੇ ਦੇ ਵਿੱਚ ਇਹ ਸਾਰਾ ਪਿੰਡ ਰਲ ਕੇ ਕਹਿੰਦੇ ਮੇਰੇ ਵੱਲ 3 ਰੋਜ਼ ਜਿਹੜਾ ਕਬੱਡੀ ਦਾ ਟੂਰਨਾਮੈਂਟ ਕਰਾਵਾਂਗੇ।
ਓ ਬਾਈ, ਇੱਧਰ ਆ ਜਾਓ, ਇੱਧਰ ਆ ਜਾਓ, ਹਨੇਰਾ ਆਈ ਜਾਂਦਾ,
ਸਾਥ ਦਿਓ, ਸਾਥ ਦਿਓ, ਸਾਥ ਦਿਓ ਜ਼ਰੂਰ। ਬਾਈ ਵਾਲੇ ਬਾਈ, ਕਮੇਟੀ ਵਾਲੇ ਮੁੰਡੇ ਆ ਜਾਓ, ਕਿਰਪਾ ਕਰਕੇ ਬੇਨਤੀ ਹੈ। ਬਾਈ ਮੰਨੂ ਮੈਂਬਰ ਕਿੱਥੇ ਆ? ਬਾਈ ਕਮੇਟੀ ਵਾਲੇ ਮੁੰਡੇ ਆ ਜਾਓ, ਕਿਰਪਾ ਕਰਕੇ ਬੇਨਤੀ ਹੈ ਸਾਡੀ ਯਾਰ। ਲੈ ਵੀ ਕਿੱਥੇ ਆ ਵੀਰ ਸਾਡੇ ਸ਼ਰਮੇ ਵਰਗੇ ਮਾਨੇ ਪਟਵਾਰੀ?
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਮੇਰੀ ਬੇਨਤੀ ਆ ਬਾਈ, ਆ ਜਾਓ, ਇੱਧਰ ਆ ਜਾਓ ਭਰਾ ਬਣ ਕੇ।
ਆ ਜਾਓ ਵੀਰ ਬਣ ਕੇ।
ਆ ਜਾਓ, ਆ ਜਾਓ, ਹਨੇਰਾ
ਜਲਦੀ ਦੇ ਨਾਲ ਯਾਰ ਆਪਾਂ ਨਾ ਟੀਮਾਂ ਨੂੰ ਪ੍ਰਾਈਜ਼ ਦੇ ਦਈਏ ਪਹਿਲਾਂ।
ਉਹ ਆ ਜਾਓ ਭਰਾ ਬਣ ਕੇ, ਪੱਕੇ ਆਇਓ।
ਮੰਨੂ ਬਾਈ, ਬਾਈ ਮੰਨੂ, ਮਾਨਾ ਪਟਵਾਰੀ ਕਿੱਥੇ ਮਾਨੇ?
ਉਹ ਬਾਈ, ਨਾਲੇ ਮੇਰੀ ਬੇਨਤੀ ਹੈ, ਜਿਨ੍ਹਾਂ ਜਿਨ੍ਹਾਂ ਦੇ ਪੈਸੇ ਲੱਗੇ ਸਾਨੂੰ ਅੱਗੇ ਦੱਸ ਦਿਓ ਵੀ।
ਪਾਸੇ ਕਹਿੰਦੇ ਫਿਲਟਰ ਦਿਓ ਜੀ, ਫਿਲਟਰ। ਪਹਿਲਾਂ ਫਿਲਟਰ ਦਿਓ ਵੀਰ ਨੂੰ। ਇਹ ਵੀ ਆ ਜਾਓ। ਬਹੁਤ ਮਿਹਰਬਾਨੀ ਵੀਰਾਂ ਦੀ। ਬਾਈ ਵਾਲੇ ਇਧਰਲੇ ਪਾਸੇ ਮੰਨੂ ਮੈਂਬਰ ਕਿੱਥੇ ਆ? ਸ਼ਰਮੇ ਵਰਗੇ ਮਾਨਾ।
ਸਾਰੇ ਭਰਾ ਆਪਣਾ ਮਾਨ ਸਨਮਾਨ ਲੈ ਕੇ ਜ਼ਰੂਰ ਜਾਓ। ਉਧਰਲੇ ਪਾਸੇ ਕਿਤੇ ਇਕਬਾਲ ਸਰਾਂ ਆਸਟ੍ਰੇਲੀਆ ਵਾਲਾ ਭਰਾ ਸਾਡਾ ਵਿਸ਼ੇਸ਼ ਤੌਰ ਤੇ ਕਿਤੇ ਪੁੱਜਿਆ ਆਇਆ।
ਬਾਈ ਜੀ, ਸਾਊਂਡ ਵਾਲਾ।
ਸਾਹਿਬ, ਉਹਨਾਂ ਦਾ ਧੰਨਵਾਦ ਹੈ। ਬਾਈ, ਮੇਰੀ ਬੇਨਤੀ ਹੈ, ਸਾਊਂਡ ਵਾਲਾ ਵੀਰ ਸਾਡਾ ਵਿਸ਼ੇਸ਼ ਤੌਰ ਤੇ ਆ ਜਾਵੇ ਜਲਦੀ ਦੇ ਨਾਲ। ਦੂਜਾ ਮਾਈਕ ਵੀਰੇ ਕੱਟ ਮਾਰੀ ਜਾਂਦਾ, ਜਲਦੀ ਨਾਲ ਤਾੜੀ ਮਾਰ ਦੇ ਮੁੰਡਾ ਦੰਦਾਂ ਨਾਲ ਕਿਤੇ।
ਬੱਬੂ, ਥੋੜਾ ਜਿਹਾ ਇਧਰਲੇ ਪਾਸੇ ਕਹਿੰਦੇ ਧਿਆਨ ਦਈਏ ਵੀਰ ਮੇਰਾ।
ਲੈ ਵੀ ਵੇਟ ਕਰੋ।
ਲੈ ਵੀ ਇੱਕ ਤਾੜੀ ਮਾਰੋ। ਆਹ ਮੁੰਡੇ ਨੇ ਕਹਿੰਦੇ ਇੱਕ ਹੱਥ ਤੇ ਕਹਿਰ ਕੀਤਾ, ਜੱਸੇ ਪ੍ਰਧਾਨ ਨੇ ਬਾਹਰਾ ਕੀਤਾ ਸੀ, ਬਾਹਰ ਉਹ ਦੇਵਾਂਗੇ। ਆਹ ਮੁੰਡੇ ਨੇ ਕਹਿਰ ਕੀਤਾ ਦਾ ਨਾਮ ਬੱਬੂ ਜ਼ਰੂਰ ਜਿਹੜਾ ਮੈਂਸ਼ਨ ਕਰਾਂਗੇ ਆਪਾਂ। ਇਧਰਲੇ ਪਾਸੇ ਕਹਿੰਦੇ ਵੀਰ ਜਿਹੜੇ
ਫੁੱਟੇ ਕੱਪ ਦੇ ਨਾਲ ਇਸੇ ਧਰਤੀ ਤੇ ਕੀਤਾ ਜਾਵੇਗਾ। ਬਹੁਤ ਲੈ ਵੀ ਸੁੱਖੀ, 2 ਮਿੰਟ ਇਹੀ ਖੜੇ ਰਹਿ, 2 ਮਿੰਟ ਸਿਰਫ, ਆਪਾਂ 1-2 ਮਿੰਟ ਹੀ ਲੈਣੇ ਤੁਹਾਡੇ।
ਖੇਡਣ ਦਾ ਪ੍ਰਬੰਧ ਵੀ ਇੱਕ ਨੰਬਰ ਸੀ। ਜੋ ਪੈਸੇ ਲੱਗੇ ਪਲੇਅਰਾਂ ਤੇ, ਕੈਸ਼ ਕੱਪ ਤੇ, ਬਹੁਤ ਵਧੀਆ, ਬਹੁਤ ਸਾਰਾ ਕੁਝ ਹੀ ਬਹੁਤ ਜ਼ਿਆਦਾ ਵਧੀਆ ਸੀ। ਭਾਈ ਕੋਈ ਕਮੀ ਨਹੀਂ, ਇਦਾਂ ਟੂਰਨਾਮੈਂਟ ਹੋਣੇ ਚਾਹੀਦੇ ਆ, ਨਵੇਂ ਪਲੇਅਰਾਂ ਨੂੰ ਮੌਕਾ ਮਿਲਦਾ, ਬਹੁਤ ਵਧੀਆ ਟੂਰਨਾਮੈਂਟ ਸੀ।
ਬਹੁਤ ਜ਼ਿਆਦਾ ਵੀ ਯਾਰ, ਬਹੁਤ ਟਾਈਮ ਦਾ ਖੇਡਦਾ, ਪਰ ਮੈਂ ਸਿਟੀ ਵਾਸਤੇ ਕਦੇ ਖੇਡਿਆ ਨਹੀਂ।
ਸਣੀ ਨੂੰ ਪੁੱਛ ਲਓ, ਸਣੀ ਨੂੰ।
ਟੂਰਨਾਮੈਂਟ ਸੀ, ਬਹੁਤ ਪ੍ਰਬੰਧ।
ਜ਼ੋਰਦਾਰ ਯਾਰ, ਪੱਕੇ ਵਾਲਾ ਰੰਨਾ। ਆ ਤੇਰੇ ਟੂਰ ਯਾਰ। ਹਰਮਨ ਕੈਨੇਡਾ, ਹਰਮਨ ਸਾਊਦੀ ਅਰਬ, ਸੱਤੂ ਬਾਈ ਖੋਸ਼ਾ ਪੱਕਾ, ਉਹਨਾਂ ਭਰਾਵਾਂ।
ਤਾੜੀ ਮਾਰੋ ਤੇ ਯਾਰ, ਗੁਰਤੇ ਨੂੰ ਪਿਆਰ ਕਰਦੇ ਯਾਰ। 21,000 ਪਲੱਸ ਕੱਪ ਦੇ ਨਾਲ ਕੀਤਾ ਜਾ ਰਿਹਾ, ਤਾੜੀ ਮਾਰੋ।
ਬਾਈ, ਫੋਨ ਥੋੜਾ ਮਗਰ ਕਰੀਂ ਯਾਰ।
ਮੰਗਾ ਮੈਂਬਰ ਆਪਣਾ ਸਨਮਾਨ ਲਵੇ ਜੀ, ਮੰਗਾ ਮੈਂਬਰ ਆਪਣਾ ਸਨਮਾਨ ਲੈਣ ਲੈ ਲਿਆ ਜੀ, ਬਹੁਤ ਵੱਡਾ ਧੰਨਵਾਦ ਹੈ। ਹਾਂਜੀ, ਸ਼ਰਮਾ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇੱਕ ਪਲ ਗਈ ਗੱਲ ਹੀ ਹੈ ਜੀ।
ਉਹ ਇੱਥੇ ਖੜ, ਇੱਧਰ ਆ ਜਾ। ਉਹ ਇੱਧਰ ਆ ਯਾਰ, ਪਤਾ।
ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਰਾਣਾ ਭਾਊ ਆ, ਪਿੰਡ ਪੱਕਾ। ਸਮੂਹ ਪੰਚਾਇਤ ਵੱਲੋਂ ਅਸੀਂ ਬਾਬਾ ਰਾਮ ਸ਼ਾਲੂ ਜੀ ਦੀ ਯਾਦ ਵਿੱਚ ਹਰ ਸਾਲ T20 ਦਾ ਟੂਰਨਾਮੈਂਟ ਕਰਾਉਂਦੇ ਆ, ਜੋ 27 ਤਰੀਕ ਨੂੰ ਸਟਾਰਟ ਹੋਇਆ ਸੀ, 31 ਤਰੀਕ ਤੱਕ ਚੱਲਿਆ। ਅੱਜ ਫਾਈਨਲ ਸੀਗਾ, ਜਿਸ ਦੇ ਵਿੱਚ ਫਾਈਨਲ ਮੈਚ ਸਾਡਾ ਪੱਕਾ ਟੀਮ ਨੇ ਹੀ ਜਿੱਤਿਆ। ਸੈਕੰਡ ਮੈਚ ਸਾਡਾ ਕਿਹੜੀ ਟੀਮ ਮੱਤਾ ਲੈ ਕੇ ਗਈ ਆ। ਇਹਦੇ ਵਿੱਚ ਸਾਡਾ ਕੋਈ ਅਸੀਂ ਕੋਈ ਪੱਖਪਾਤ ਨਹੀਂ ਕੀਤਾ, ਕੋਈ ਕੁਛ ਨਹੀਂ। ਸਾਡੇ ਸਾਰੇ ਪਿੰਡ ਨੇ, ਪੰਚਾਇਤਾਂ ਨੇ ਰਲ ਕੇ ਸਾਡਾ ਸਾਥ ਦਿੱਤਾ। ਜਿਹੜਾ ਅਸੀਂ ਟੂਰਨਾਮੈਂਟ ਸੀ ਹਰ ਸਾਲ ਵਾਂਗੂ ਬਹੁਤ ਵਧੀਆ ਸਿਰੇ ਚੜ੍ਹਾਇਆ। ਸਮੂਹ ਪਿੰਡ ਪੰਚਾਇਤ, ਸਾਰੇ ਸਮੂਹ ਪੰਚਾਇਤਾਂ ਦਾ, ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਨੇੜੇ ਤੇੜੇ ਤੋਂ ਪਤਵੰਤੇ ਸੱਜਣ ਆਏ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਆਪਣਾ ਕੀਮਤੀ ਸਮਾਂ 'ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਤੇ ਸਾਡੇ ਟੂਰਨਾਮੈਂਟ ਨੂੰ ਚੰਦ ਚੰਦ ਲਾਏ।
ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਵਿੱਚ ਫਸੀ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹਦੇ ਵਿੱਚ ਮੈਸੇਜ ਇਹ ਆ ਵੀ ਜਿਹੜੇ T20 tournament ਅਸੀਂ ਕਰਾ ਰਹੇ ਹਾਂ ਬਾਈ ਗੁਰਧੇਰੀ, ਬਾਈ ਸ਼ਰਮੇ ਹੋਰਾਂ ਦੇ ਥਰੂ ਹੋ ਰਹੇ ਆ, ਇੱਥੇ ਸਾਡੇ ਪਿੰਡ 'ਚ ਹੋ ਰਿਹਾ ਜਾਂ ਆਮ ਪਿੰਡਾਂ 'ਚ ਨੇੜੇ ਤੇੜੇ ਹੋ ਰਹੇ ਆ, ਉਹ ਨਵੀਂ ਪਨੀਰੀ ਜਾਗਰੂਕ ਹੋ ਰਹੀ ਆ। ਜਿਵੇਂ ਅਸੀਂ ਇੱਥੇ ਅਲੱਗ-ਅਲੱਗ ਮੈਨ ਆਫ the series ਸਾਰੇ ਟੂਰਨਾਮੈਂਟ 'ਤੇ ਕੱਢੇ ਆ ਮੁੰਡੇ, ਉਹਨਾਂ ਨੂੰ ਇਨਾਮ ਦਿੱਤੇ ਆ, LCDਆਂ ਦਿੱਤੀਆਂ, ਕੂਲਰ ਦਿੱਤੇ ਆ। ਉਹ ਨਵੀਂ ਪਨੀਰੀ ਦੇਖ ਕੇ ਉਹਨਾਂ ਨੂੰ ਜਾਗਰੂਕ ਹੋ ਰਹੀ ਆ। ਇਸ ਕਰਕੇ ਉਹ ਨਸ਼ੇ ਤੋਂ ਦੂਰ ਹੋਣਗੇ ਜੇ ਉਹ ਖੇਡਾਂ ਲਈ ਪ੍ਰੇਰਿਤ ਕੀਤਾ ਜਾਊਗਾ ਤਾਂ।
ਕੀ ਨਾਮ ਹੈ?
ਗੁਰਪ੍ਰੀਤ ਸਿੰਘ ਵੀਰੇ।
ਜਿਸ ਤਰ੍ਹਾਂ ਅੱਜ ਟੂਰਨਾਮੈਂਟ ਫਾਈਨਲ ਸੀ ਤੇ ਉਹਦੇ ਵਿੱਚ ਪੱਕੇ ਪਿੰਡ ਦੀ ਜਿਹੜੀ ਟੀਮ ਸੀ, ਉਹਨੇ ਜਿੱਤ ਪ੍ਰਾਪਤ ਕੀਤੀ ਹੈ।
ਹਾਂਜੀ, ਹਾਂਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਵੀਰੇ, ਸਾਰੇ ਵਧੀਆ ਨਰੋਲ ਟੂਰਨਾਮੈਂਟ ਕਰਾਇਆ ਕਰੋ, ਸਾਰਿਆਂ ਨੂੰ ਮੌਕਾ ਮਿਲਦਾ ਨਾ, ਨਵੇਂ ਪਲੇਅਰ ਵੀ ਉੱਠਦੇ ਆ। ਤੇ ਬਾਕੀ ਸਾਰੇ ਪਿੰਡ ਦਾ ਹੀ ਧੰਨਵਾਦ ਆ ਜਿਹਨੇ ਸਾਡਾ ਇੰਨਾ ਸਾਥ ਦਿੱਤਾ। ਤੇ ਅਸੀਂ ਤਾਂ ਇਸੇ ਕਰਕੇ ਨੇ ਵੀ ਮਤਲਬ ਸੇਮ ਹੀ ਐਵੇਂ ਚੱਲੀ ਜਾਣ ਟੂਰਨਾਮੈਂਟ। ਤੇ ਬਾਕੀ ਜੇ ਸਾਥੋਂ ਕਿਸੇ ਤੋਂ ਗਲਤੀ ਹੋਈ, ਅਸੀਂ ਗਲਤੀ ਮੰਨਦੇ ਆ। ਤੇ ਬਾਕੀ ਸਾਰੇ ਪਿੰਡ ਸਹਿਯੋਗ ਇਸੇ ਤਰ੍ਹਾਂ ਦੇਣ ਵੀ ਵੱਡੇ ਟੂਰਨਾਮੈਂਟ ਹੋਣੇ ਤੋਂ ਵੀ, ਹਨਾ, ਨਰੋਲ 'ਚ।
ਪਿੰਡ ਦੀ ਗੱਲ ਕੀਤੀ ਹੈ, ਸਹਿਯੋਗ ਕਿਸ ਤਰ੍ਹਾਂ ਦਾ ਮਿਲ ਰਿਹਾ?
ਬਹੁਤ ਵਧੀਆ ਸਹਿਯੋਗ ਆ, ਬਹੁਤ ਸਾਥ ਦਿੱਤਾ, ਜਿੰਨੀ ਉਮੀਦ ਵੀ ਹੈ ਨਹੀਂ, ਉਦੋਂ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਸਾਨੂੰ ਸਾਰੇ ਨੇ। ਇੱਕ ਹਫ਼ਤਾ ਟੂਰਨਾਮੈਂਟ ਚੱਲਿਆ, ਸਾਰਿਆਂ ਨੇ ਵਧੀਆ ਮਾਣ ਸਨਮਾਨ ਮਿਲਿਆ। ਤੇ ਬਾਕੀ ਅਸੀਂ ਇਸੇ ਹੀ ਚਾਹੁੰਦੇ ਹਾਂ ਮਤਲਬ ਸਾਰਿਆਂ ਨੂੰ ਇਹ ਵੀ ਅੱਗੇ ਟੂਰਨਾਮੈਂਟ ਚੱਲਣ।
ਜਾਂ ਨਵੀਂ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਵੀਰੇ, ਨਸ਼ੇ ਤੋਂ ਦੂਰ ਰਹਿਣ, ਖੇਡਾਂ 'ਚ ਲੱਗਣ, ਹਨਾ, ਤੇ ਖੇਡਾਂ 'ਚ ਲੱਗਣਗੇ ਤੇ ਜਵਾਕ ਫੇਰ ਹੀ ਨਸ਼ੇ ਤੋਂ ਦੂਰ ਰਹਿਣਗੇ।
ਤੁਸੀਂ ਕਿੰਨੀ ਦੇਰ ਤੋਂ ਜਿਹੜਾ ਕ੍ਰਿਕਟ ਦੇ ਵਿੱਚ ਖੇਡ ਰਹੇ ਹੋ?
ਮੈਨੂੰ ਹੋ ਗਏ ਵੀਰੇ 10-15 ਸਾਲ ਹੋ ਗਏ ਆ ਲਗਭਗ।